ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹਰ ਰੋਜ਼ ਵੱਧ ਫੁੱਲ ਰਹੀ ਹੈ ਹੁਣ ਤੱਕ ਪੰਜਾਬ ਦੇ ਵਿੱਚ 16 ਮਾਰਚ 2022 ਤੋਂ ਲੈ ਕੇ ਬੇਸ਼ੁਮਾਰ ਕੰਮ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਮਾਰਤਾਂ ਪ੍ਰਤੀ ਵੀ ਤੇ ਅਕੈਡੈਮਿਕ ਪ੍ਰਤੀ ਜਿਹੜੇ ਵਿਦਿਅਕ ਯੋਗਤਾ ਨੂੰ ਵਿਧਾਨਣ ਲਈ ਬੱਚਿਆਂ ਦਿੱਤੇ ਹੋਏ ਐ ਮੈਂ ਜਿਹੜੇ ਤੁਹਾਨੂੰ ਇਹ ਆંકੜੇ ਦੱਸ ਦਵਾਂ 8000 ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਚਾਰ ਦਿਵਾਰੀ ਬਣੀ ਹੈ ਹੁਣ ਆਪ ਜੀ ਪੁੱਛੂਗੇ ਚਾਰ ਦਿਵਾਰੀ ਕਿਉਂ ਜ਼ਰੂਰੀ ਹੈ ਇੱਕ ਸਕੂਲ ਨੂੰ ਸੇਫ ਅਤੇ ਸਿਕਿਉਰ ਕਰਨ ਦੇ ਅੱਜ ਦੇ ਸਮੇਂ 'ਚ ਜੋ ਕੇ ਸਮੇਂ ਦੇ ਵਿੱਚ ਤਾਂ ਕਿ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਬੇਚ ਜਿਖੋ ਕੇ ਸਰਕਾਰੀ ਸਕੂਲਾਂ ਟੁਆਇੰਟ ਭੇਜਣ 8000 ਇਸ ਦਬਾਅ 'ਤੇ ਲਗਭਗ 1000 ਦਿਨ ਹੋਏ ਹੈ ਯਾਨੀ ਹਰ ਰੋਜ਼ 8 ਸਰਕਾਰੀ ਸਕੂਲ ਨੂੰ ਚਾਰ ਦਿਵਾਰੀ ਮਿਲੀ ਹੈ ਇਸ ਦੀ ਰਨਿੰਗ ਲੈਂਥ 1400 ਕਿਲੋਮੀਟਰ ਬਣਦੀ ਹੈ ਯਾਨੀ ਲਗਭਗ ਹਰ ਰੋਜ਼ 1400 ਮੀਟਰ ਬਾਉਂਡਰੀ ਵਾਲ ਇਹ ਇਤਿਹਾਸ ਹੈ ਪੰਜਾਬ ਯਾਨੀ ਪੰਜਾਬ ਦੇ ਵਿੱਚ ਪੂਰੇ ਦੇਸ਼ 'ਚ ਕਿਸੇ ਵੀ ਸਟੇਟ 'ਚ ਇਨਫਰਾਸਟ੍ਰਕਚਰ ਤੇ ਇਨਾ ਸ਼ਾਨਦਾਰ ਕੰਮ ਨਹੀਂ ਹੋਇਆ 10000 ਨਵੇਂ ਕਲਾਸਰੂਮ ਭਾਵ ਕਿ ਹਰ ਰੋਜ਼ 1090 ਕਲਾਸਰੂਮ ਬਣ ਰਹੇ ਹਨ ਇਸ ਤੋਂ ਇਲਾਵਾ ਜਿਹੜੇ ਸਾਡੇ ਸਕੂਲ ਆਫ ਐਮੀਨੈਂਸ 618 ਬਣਾਨੇ ਨੇ ਉਹਦੇ ਵਿੱਚੋਂ ਆਪ ਜੀ ਨੂੰ ਪਤਾ ਕਿ 14 ਸਕੂਲ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੇ ਨੇ ਅਸੀਂ ਉਹਨਾਂ ਨੂੰ ਫੇਜ਼ ਵਾਈਜ਼ ਸਕੂਲਾਂ ਦੇ ਵਿੱਚ ਵੰਡਿਆ ਹੋਇਆ ਪੰਜ ਸਕੂਲ ਹੋਰ ਬਣ ਕੇ ਤਿਆਰ ਹੈ ਜਿੰਦੋਂ ਉਦਘਾਟਨ ਮਾਨਯੋਗ ਮੁੱਖ ਮੰਤਰੀ ਸਾਹਿਬ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਰ ਦਾਂਗੇ ਤੇ ਲਗਾਤਾਰ ਮੇਰੇ ਆਪਣੇ ਹਲਕੇ 'ਚ ਵੀ ਪੂਰੇ ਪੰਜਾਬ 'ਚ ਵੀ ਅਸੀਂ ਚਾਰ ਫੇਜ਼ਾਂ ਦੇ ਵਿੱਚ ਸਕੂਲ ਨੂੰ ਵੰਡਿਆ ਹੋਇਆ ਸੀ ਆ ਸਕੂਲ ਇੱਥੇ ਮੈਂ ਕੁਝ ਸਮੇਂ ਪਹਿਲਾਂ ਆਪ ਜੀ ਨੂੰ ਬਤਾਉਂਗਾ ਮੈਂ ਇੱਥੇ ਵਿਜ਼ਿਟ ਵੀ ਕਰਕੇ ਗਿਆ ਸੀ ਤੇ ਸਾਡੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਸਾਹਿਬ ਬਹੁਤ ਆਪਣੇ ਹਲਕੇ ਪ੍ਰਤੀ ਜਿਹੜੇ ਆਪਣੇ ਇੱਕ ਇੱਕ ਚੀਜ਼ ਨੂੰ ਇੱਕ ਇੱਕ ਇਸ਼ੂ ਨੂੰ ਲੈ ਕੇ ਇਹ ਬਾਰ ਬਾਰ ਬਹੁਤ ਪ੍ਰੈਸ ਕਰਦੇ ਨੇ ਤੇ ਇਹ ਸਾਡੀ ਇੱਕ ਸਾਂਝੀ ਜਿਹੜੀ ਕੋਸ਼ਿਸ਼ ਹੈ ਕਿਉਂਕਿ ਲਈ ਤੁਸੀਂ ਸਭ ਤੁਸੀਂ ਸਭ ਸ਼ਹਿਰ ਦੇ ਮੀਡੀਆ ਹੋ ਤੁਸੀਂ ਇਸ ਗੱਲ ਦੇ ਨਾਲ ਵਾਕਿਫ ਹੋਵੋਗੇ ਕਿ ਲੁਧਿਆਣੇ ਦਾ ਹਾਰਟ ਹੈ ਤੇ ਇੱਥੇ 10 ਕਿੱਲੇ ਸਰਕਾਰੀ ਸਕੂਲ ਦੀ ਜਗ੍ਹਾ ਸੀ ਪਰ ਕੋਈ ਵੀ ਜਿਹੜਾ ਹੈ ਜਿਵੇਂ ਤੁਸੀਂ ਜਿਹੜੇ ਆਪਾਂ ਦੇਖੀਏ ਸਰਕਾਰੀ ਸਕੂਲਾਂ ਦੇ ਪ੍ਰਤੀ ਦਾ ਇਸ ਦਾ ਨਾਮ ਜਿਹੜਾ ਹੈ ਕਿਸੇ ਨੂੰ ਪਤਾ ਵੀ ਨਹੀਂ ਕਿ ਅੰਦਰ ਸਰਕਾਰੀ ਸਕੂਲ ਹੈ ਤਾਂ ਹੁਣ ਇੱਥੇ ਇੱਕ ਏਦਾਂ ਦਾ ਸਕੂਲ ਮੈਨੂੰ ਲੁਧਿਆਣਾ ਦੇ ਵਿੱਚ ਕਿਉਂਕਿ ਮੇਰੇ ਸਕੂਲਿੰਗ ਇੱਥੋਂ ਦੀ ਹੈ ਜੰਨੇ ਵੀ ਨਾਮੀ ਪ੍ਰਾਈਵੇਟ ਸਕੂਲ ਹੈ ਉਸ ਤੋਂ ਵਧੀਆ ਇਨਫਰਾਸਟ੍ਰਕਚਰਲ ਬਿਲਡਿੰਗ 17 ਕਰੋੜ ਦੀ ਲਾਗਤ ਨਾਲ ਇਨ ਦਾ ਹਾਰਟ ਆਫ ਸਿਟੀ ਅਸੀਂ ਤੇ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਸਕੂਲ ਸਾਡੇ ਮਹਾਨ ਮਹਾਨ ਸ਼ਹੀਦ ਸ਼ਹੀਦ ਸੁਖਦੇਵ ਠਾਪਰ ਜੀ ਦੇ ਨਾਮ ਤੇ ਇਟ ਵਿਲ ਬੀ ਨੇਮਡ ਸ਼ਹੀਦ ਸੁਖਦੇਵ ਠਾਪਰ ਸਕੂਲ ਆਫ ਐਮੀਨੈਂਸ ਐਂਡ ਜਿਹੜਾ ਫਰਸਟ ਇਨੀਸ਼ੀਅਲ ਫੇਜ਼ ਹੈ ਉਹਦੇ ਉੱਤੇ 17 ਕਰੋੜ ਲੱਗ ਰਿਹਾ ਹੈ ਇਸ ਤੋਂ ਬਾਅਦ ਇਹ সুইমিং ਪੂਲ ਹੋਰ ਬਹੁਤ ਕੁਸ਼ ਹੈ ਤੇ ਵਨਸ ਇਟ ਗੈਟਸ ਕੰਪਲੀਟਿਡ ਇਹ ਲੁਧਿਆਣੇ ਦਾ ਸਭ ਤੋਂ ਸ਼ਾਨਦਾਰ ਸਕੂਲ ਹੋਊਗਾ ਜਿਵੇਂ ਅੱਜ ਵੀ ਜਦੋਂ ਮੈਂ ਦਿੱਲੀ ਜਾਂ ਕਿਸੇ ਹੋਰ ਜਗ੍ਹਾ ਜਾਂਦਾ ਹਾਂ ਜਿਹੜਾ ਸਾਡਾ ਐਸਓਈ ਸੈਕਟਰ 32 ਹੈ ਤੁਸੀਂ ਵੀ ਦੇਖਿਆ ਜਿੱਦ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਕੇਰਵਿੰਦ ਕੇਜਰੀਵਾਲ ਜੀ ਜਿਹੜੀ ਉਦਘਾਟਨ ਕਰਨ ਆਏ ਸੀ ਅੱਜ ਉਹ ਸਕੂਲ ਦੇ ਚਰਚੇ ਪੂਰੇ ਦੇਸ਼ 'ਚ ਹੈ ਇਸ ਸਕੂਲ ਦੇ ਚਰਚੇ ਪੂਰੀ ਦੁਨੀਆ 'ਚ ਹੋਣਗੇ ਅਸੀਂ ਸਾਡੀ ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ ਵੀ ਲੱਗ ਚੁੱਕੀ ਹੈ ਇਸ ਸਕੂਲ ਦੇ ਵਿੱਚ ਵੀ ਇਹ ਬੱਚੀਆਂ ਜਿਹੜੀਆਂ ਦੂਰੋਂ ਤੱਕ ਮੈਂ ਜਦੋਂ ਆਇਆ ਸੀ ਤਾਂ ਜਲੰਧਰ ਬਾਈਪਾਸ ਤੋਂ ਸਲੇਮ ਟਾਬਰੀ ਤੋਂ ਆਪਣੇ ਸਾਨੇਵਾਲ ਏਰੀਆ ਤੋਂ ਇੱਥੇ ਬੱਚੀਆਂ ਪੜਨ ਆਉਂਦੀਆਂ ਤਾਂ ਸਾਡੀ ਕੋਸ਼ਿਸ਼ ਹੈ ਕਿ ਇੱਕ ਇੰਨੀ ਵਧੀਆ ਇਨਫਰਾਸਟ੍ਰਕਚਰ ਨੂੰ ਇੱਥੇ ਜਿਹੜਾ ਏਦਾਂ ਦਾ ਡਿਵੈਲਪ ਕਰੀਏ ਕਿ ਪੂਰੇ ਜਿਹੜੇ ਸ਼ਹਿਰ ਦੇ ਬੱਚੇ ਆ ਦੂਰੋਂ ਨੇੜੋਂ ਵੀ ਇੱਥੇ ਆ ਕੇ ਪੜ ਸਕਣ ਇਸ ਦੇ ਨਾਲ ਹੀ ਅਸੀਂ ਮਿਸ਼ਨ ਸਮਰਥ ਵੀ ਜਿਹੜਾ ਚਲਾਇਆ ਬੱਚਿਆਂ ਦੀ ਜਿਹੜੀ ਵਿੱਦਿਆ ਗੁਣਤਾ ਵਿਧਾਨ ਦੇ ਲਈ ਉਸ ਦੇ ਨਾਲ ਵੀ ਬਹੁਤ ਸ਼ਾਨਦਾਰ ਨਤੀਜੇ ਆਏ ਹੈ ਅੱਜ ਸਾਡੇ ਪੰਜਾਬ ਮੋਰੀ ਸੂਬਿਆਂ ਚ ਬਣ ਚੁੱਕਿਆ ਹੈ bizness blasters ਚੱਲ ਰਿਹਾ ਹੈ ਇਹ ਇਹ bizness blaster ਕਿਤੇ ਵੀ ਜਿਹੜਾ ਹੈ ਕਿਸੇ ਪ੍ਰਾਈਵੇਟ ਸਕੂਲ ਚ ਨਹੀਂ ਸਿਖਾਇਆ ਜਾਂਦਾ ਸਾਡੇ ਸਰਕਾਰੀ ਸਕੂਲਾਂ ਚ 11ਵੀਂ ਦੇ ਹਰ ਬੱਚੇ ਨੂੰ 2000 ਰੁਪਏ ਸੀਡ ਮਨੀ ਮਿਲਦੀ ਹੈ ਕਿ ਉਹ ਐਕਸਪੈਰੀਮੈਂਟ ਕਰ ਸਕਣ ਕੋਈ ਆਈਡੀਆ ਦਾ ਇਹ ਕੋਈ ਪ੍ਰਾਈਵੇਟ ਸਕੂਲ ਤੁਹਾਨੂੰ ਇਹ ਫੈਸਿਲਿਟੀ ਨਹੀਂ ਦਿੰਦਾ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟਸ اگر کوئی بچہ کہنا ہے میں आईएएस ऑफिसर बनना चाहता तो ਅਸੀਂ ਉਹਨਾਂ ਨੂੰ आईएएस ஆபিসਰ ਨਾਲ ਬਿਠਾਉਂਦੇ ਹਾਂ ਤੇ ਪੁੱਛ ਕਿ ਤਾਂ ਕਿ ਸਿੱਧੀ ਗੱਲ ਹੈ। اگر بچہ ਕਹੇ ਕਿ ਮੈਂ ਇੰਜੀਨੀਅਰ ਬੰਨਾ ਚਾਹੁੰਦਾ ਹੈ ਤਾਂ ਉਹਨਾਂ ਨੂੰ जेई नीट ਦੀ ਕੋਚਿੰਗਸ ਤੇ ਹੁਣ ਫੇਰ ਵਿੰਟਰ कॅम्प ਕੱਲ ਪਰਸੋਂ ਤੋਂ ਫੇਰ ਸ਼ੁਰੂ ਹੈ ਵਿੰਟਰ कॅम्प स्पेशल 1 ਮਹੀਨੇ ਦਾ ਡੈਡੀਕੇਟਿਡ कॅम्प ਤੇ ਇਸ ਸਾਲ ਸਾਡਾ ਅਨੁਮਾਨ ਹੈ ਅਸੀਂ ਪੰਜਾਬ ਦੇ ਹੁਣ ਤੱਕ ਦੇ ਸਾਰੇ ریکارڈ ਤੋੜਾਂਗੇ जेई ਤੇ नीट ਦੇ ਸਭ ਤੋਂ ਵੱਧ ਬੱਚੇ ਹੁਣ ਸਰਕਾਰੀ ਸਕੂਲਾਂ ਛੋੜਨਗੇ। ਬਹੁਤ ਧੰਨਵਾਦ ਸਰ ਸਰਕਾਰੀ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ ਸਰ ਪ੍ਰਾਈਵੇਟ ਸਕੂਲਾਂ ਦੀ ਐਨੇ ਵੀ ਕਿਤਨਾ ਕਿਤੇ ਮੰਗੀਆਂ ਉਸ ਨੂੰ ਲੈ ਕੇ ਸਰਕਾਰ ਦੇ ਦੇਖੋ ਲਗਾਤਾਰ ਜਿਵੇਂ ਹੌਂਟਬੀਗ ਸਕੂਲ ਦਾ ਮਸਲਾ ਸਾਡੇ ਧਿਆਨ ਚ ਆਇਆ ਆਲਰੇਡੀ ਅਸੀਂ ਉਸ ਨੂੰ ਹੁਸ਼ਾਰਪੁਰ ਦੇ ਸਕੂਲ ਤੇ ਚਾਈਲਡ ਰਾਈਟਸ ਮਿਸ਼ਨ ਤੋਂ ਦੇਖਲਾਗ ਜਿਹੜੀ ਹੈ ਬੰਦੀ ਕਾਰਵਾਈ ਅਸੀਂ ਕਰ ਚੁੱਕੇ ਹਾਂ ਨਾਲ ਨਾਲ ਜਿੱਥੇ ਵੀ ਕਿਤੇ ਵੀ ਕੋਈ ਇਦਾਂ ਦਾ ਕੇਸ ਆਂਦਾ ਚਾਹੇ ਉਹ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਫਿਰ ਵਧੀ ਹੋਈ ਫੀਸਾਂ ਨੂੰ ਲੈ ਕੇ ਉੱਤੇ ਐਕਸ਼ਨ ਹੁੰਦਾ ਪਰ ਮੇਰੀ ਇੱਕ ਬੇਨਤੀ ਇਹ ਵੀ ਹੈ ਨਾਲ ਕਿ ਹੁਣ ਤੱਕ ਕੀ ਮਜਬੂਰੀ ਸੀ ਪੇਰੈਂਟਸ ਦੇ ਕੋਲ ਵੀ ਆਪਸ਼ਨ ਹੀ ਨਹੀਂ ਸੀਗਾ ਸਰਕਾਰੀ ਸਕੂਲਾਂ ਦਾ ਲੈਵਲ ਇਸ ਲਾਈਕ ਨਹੀਂ ਸੀਗਾ ਕਿ ਉੱਥੇ ਆਪਣੇ ਬੱਚੇ ਪੜਾ ਸਕਣ ਸਾਡੀ ਤਰਜੀਹ ਇਹ ਵੀ ਹੈ ਕਿ ਇੱਕ ਆਪਸ਼ਨ ਬਰਾਬਰ ਦਾ ਮਿਲੇ ਜਦੋਂ ਹੁਣ ਉਹ ਮਿਲ ਰਿਹਾ ਬਹੁਤ ਸਾਰੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਛੱਡ ਕੇ ਸਰਕਾਰੀ ਸਕੂਲ ਚਾਹ ਰਹੇ ਤੇ ਜਿਵੇਂ ਜਿਵੇਂ ਹੁਣ ਜਦੋਂ ਇਹ ਬਣ ਗਿਆ ਤਾਂ ਤੁਸੀਂ ਸਭ ਵੀ ਤੁਹਾਨੂੰ ਤੁਹਾਨੂੰ ਇੱਧਰ ਵੀ ਦੇਖੋਗੇ ਯਾਰ ਹਾਂ ਕਿੰਨੀ ਵਧੀਆ ਸਕੂਲ ਐਨੇ ਵਧੀਆ ਟੀਚਰਸ ਥੋੜਾ ਵੀ ਦਿਲ ਕਰੂਗਾ ਕਿ ਅਸੀਂ ਆਪਣੇ ਬੱਚੇ ਨੂੰ ਮੰਗੇ ਸਕੂਲਾਂ ਤੋਂ ਉਠਾ ਕੇ ਵਧੀਆ ਸਕੂਲ ਚ ਭੜਾਈਏ ਤਾਂ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਉਹ ਬਣਾ ਰਹੇ ਤੇ ਜਿੱਥੇ-ਇੱਥੇ ਵੀ ਕੋਈ ਇਦਾਂ ਦੀ ਆਂਦੀ ਹੈ ਕੰਪਲੇਂਟ ਤੇ ਕਾਰਵਾਈ ਕਰਦਾ ਸਰ ਇੱਕ ਜਿਹੜਾ ਕਿਸਾਨਾਂ ਦਾ ਮਸਲਾ ਚੱਲ ਰਿਹਾ ਜੋ ਦਿੱਲੀ ਰੋਕੇ ਜਾ ਰਹੇ ਜੀ ਮੈਂ ਦੇਖੋ ਜੀ ਮੈਂ ਮੇਰੇ ਕੋਲ ਜੋ ਡਿਪਾਰਟਮੈਂਟ ਹੈ ਸਿੱਖਿਆ ਪ੍ਰਤੀ ਜਾਂ ਮੇਰੇ ਹਲਕੇ ਪ੍ਰਤੀ ਜਾਂ ਉਹਦੇ ਬਾਰੇ ਤੁਸੀਂ ਪੁੱਛੋ ਪਰ ਲੱਗਦਾ ਜੀ ਹਰਿਆਣਾ ਸਰਕਾਰ ਮੈਂ ਦੇਖੋ ਤੁਸੀਂ ਸਭ ਦੇਖੋ ਮੈਂ ਆਪ ਸਭ ਨੂੰ ਵੀ ਬੇਨਤੀ ਹੈ ਕਿ এডੂਕੇਸ਼ਨ ਹੀ ਸਰ ਸਾਰੇ ਮਸਲੇ ਦਾ ਹੱਲ ਹੈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਯੂਨੈਸਕੋ ਵਰਗੇ ਪਲੇਟਫਾਰਮ ਤੇ ਪੰਜਾਬ ਦੇ ਸਿੱਖਿਆ ਮੰਤਰੀ ਨੂੰ ਰਿਪਰੈਜ਼ੈਂਟ ਕਰਨ ਡੇਸ਼ਨਲ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਕਵਰੇਜ ਹੁੰਦਾ ਕਿ ਕੋਈ ਇੱਕ ਮਾੜਾ ਇਨਸੀਡੈਂਟ ਅਸੀਂ ਕਿਸੇ ਸਕੂਲ ਚੋਂ ਆਂਦਾ ਉਦੀ ਅਸੀਂ ਖਬਰਾਂ ਬਹੁਤ ਚਲਾਉਂਦੇ ਆ ਤੇ ਲੋਕ ਵੀ ਦੇਖਦੇ ਪਰ ਬਹੁਤ ਚੰਗੀ ਚੰਗੀ ਕੋਸ਼ਿਸ਼ਾਂ ਜਿਹੜੀਆਂ ਸਰਕਾਰੀ ਸਕੂਲਾਂ ਚੱਲ ਰਹੀਆਂ ਉਸ ਨੂੰ ਸਪੇਸ ਦੇਣੀ ਤਾਂ ਹੀ ਮੇਰੀ ਬੇਨਤੀ ਹੈ ਮੈਂ ਹੁਣ ਇੱਥੇ ਕੁਝ ਹੋਰ ਬੋਲਾਂਗਾ ਤਾਂ ਇਹ ਖਬਰ ਉਹ ਲੱਗ ਜੂਗੀ ਤਾਂ ਆਪ ਸਭ ਦੇ ਰਾਹੀਂ ਤੇ ਦੂਜੀ ਇਹ ਵੀ ਹੈ ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਵੀ ਕਮੀ ਹੈ ਤੁਸੀਂ ਜਰੂਰ ਦੱਸੋ ਜਿੱਥੇ ਤੇ ਪਤਾ ਲੱਗਦਾ ਅਗਰ ਕੋਈ ਸਕੂਲ ਅਜੇ ਵੀ ਖਾਸ ਕਰਕੇ ਲੁਧਿਆਣੇ ਦੇ ਮਾਛੀਵਾੜੀ ਏਰੀਏ ਦੇ ਵਿੱਚ ਜਿਹੜਾ ਹੈ ਉੱਥੇ ਬਹੁਤ ਕੰਮ ਹੋਣ ਵਾਲਾ ਸੀ ਉੱਥੇ ਸਪੈਸ਼ਲ ਤਰਜੀਹ ਦੇ ਰਹੇ ਹਾਂ ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕੰਮ ਹੋਣ ਵਾਲਾ ਹੈ ਉੱਥੇ ਦੋ ਤੇ ਬਹੁਤ ਜਲਦੀ ਲੁਧਿਆਣੇ ਨੂੰ ਜਿਹੜੇ ਹੋਰ ਨਵੇਂ ਸਕੂਲ ਹੈ ਕਿ ਜਵੇਈ ਨਗਰ ਛੰਡਾਰੀ ਕਲਾਚ ਉਹਦਾ ਜਿਹੜਾ ਅਸੀਂ ਉਹ ਵੀ ਜਿਹੜਾ ਹੈ ਉਹ ਲੋਕਰ ਪਰ ਕਰਨਗੇ ਪਰ ਇੱਕ ਗੈਸਪਰੇ ਸਕੂਲ ਦਾ ਮੁੱਦਾ ਕਾਫੀ ਉੱਠਿਆ ਸੀਗਾ ਉੱਥੇ ਜਿਹੜੇ ਸਟੂਡੈਂਟ ਹਾਂਜੀ ਉੱਥੇ ਕੰਪਲੇਂਟ ਆਈ ਸੀ ਕਿ ਜੀ ਮਿਡੇ ਮੀਲ ਦੇ ਵਿੱਚ ਕੋਈ ਘਪਲਾ ਹੈ ਤੇ ਉਸ ਦੇ ਉੱਤੇ ਅਸੀਂ ਇਨਕੁਆਇਰੀ ਕਰਕੇ ਟੀਚਰਸ ਦੇ ਖਿਲਾਫ ਐਕਸ਼ਨ ਲਿਆ ਹੈ ਠੀਕ ਥੈਂਕ ਯੂ ਥੈਂਕ ਯੂ ਸਰ ਸਨੂ